ਅਧਿਆਪਕ ਸਾਥੀ ਆ ਰਹੇ ਨੇ, ਉਹਨਾਂ ਦੇ ਨਾਅਰਿਆਂ ਨਾਲ ਸਵਾਗਤ ਕਰੀਏ। ਪੰਜਾਬ ਸਰਕਾਰ ਮੁਰਦਾਬਾਦ, ਲੜਦੇ ਲੋਕ ਜਿੰਦਾਬਾਦ, ਸਿੱਖਿਆ ਮੰਤਰੀ ਮੁਰਦਾਬਾਦ। ਇਸ ਨਿਕੰਮੇ ਸਿੱਖਿਆ ਮੰਤਰੀ ਨੂੰ ਚਲਦਾ ਕਰੋ। ਇਸ ਗਫੋਰ ਸ਼ੰਖ ਸਿੱਖਿਆ ਮੰਤਰੀ ਨੂੰ ਦਫਾ ਕਰੋ। ਸਿੱਖਿਆ ਮੰਤਰੀ ਨੂੰ ਚਲਦਾ ਕਰੋ। ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਵਿੱਚ ਮਰਜ ਕਰੋ।
ਲੜਦੇ ਅਧਿਆਪਕ ਜਿੰਨੇ ਵੀ ਆ, ਮੈਡਮ ਰਜਵੰਤ ਕੌਰ ਤੇ ਮੈਡਮ ਰਵਿੰਦਰ ਕੌਰ ਦੀ ਅਗਵਾਈ ਦੇ ਵਿੱਚ ਸੱਤਰ ਅੱਸੀ ਕੰਪਿਊਟਰ ਅਧਿਆਪਕ ਡੇਢ ਘੰਟੇ ਤੱਕ ਉੱਥੇ ਪਿੱਟ ਸਿਆਪਾ ਕੀਤਾ ਵਾ ਸਿੱਖਿਆ ਮੰਤਰੀ ਦੀ ਕੋਠੀ ਦੇ ਬਾਹਰ। ਔਰ ਫੇਸਬੁੱਕ ਦੇ ਉੱਤੇ ਲਾਈਵ ਵੀ ਹੋਇਆ, ਜੋ ਸਾਰਿਆਂ ਨੂੰ ਪੰਜਾਬ 'ਚ ਪਤਾ ਲੱਗ ਗਿਆ ਬਈ ਕੰਪਿਊਟਰ ਅਧਿਆਪਕ ਮਹਿਲਾਵਾਂ ਵਿੰਗ ਜਿਹੜਾ ਵਾ, ਜਦੋਂ ਆਪਣੇ ਆਈ ਤੇ ਆ ਜਾਵੇ ਤੇ ਫਿਰ ਸਿੱਖਿਆ ਮੰਤਰੀ ਕੀ ਤੇ ਫਿਰ ਮੁੱਖ ਮੰਤਰੀ ਕੀ, ਜਿਹਦੀ ਮਰਜ਼ੀ ਕੋਠੀ ਨੂੰ ਘੇਰ ਸਕਦੇ ਆ। ਔਰ ਮੈਂ ਇੱਥੇ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵਾਂ ਬਈ ਸਾਥੀਓ, ਜਿਹੜਾ ਜੋ ਆਪਣਾ ਪੰਮੀ ਜੀ ਨੇ ਐਕਸ਼ਨ ਦੱਸਿਆ ਅਗਲਾ, ਉਹ ਤੇ ਹੈ ਹੀ ਆ, ਉਹਦੇ ਨਾਲ ਹੁਣ ਦਿੱਲੀ ਜਾਣ ਦੀ ਤਿਆਰੀ ਵੀ ਕਰ ਲਓ। ਤਗੜੇ ਹੋ ਜਾਓ, ਤਗੜੇ ਹੋ ਜਾਓ। ਆਪਾਂ ਹੁਣ ਦਿੱਲੀ ਨੂੰ ਕੂਚ ਕਰਨਾ ਜੋ। ਦਿੱਲੀ ਸਾਰੇ ਜਿੰਨੇ ਅਧਿਆਪਕ ਆ, ਸਾਰੇ ਜਣਿਆਂ ਨੂੰ ਬੇਨਤੀ ਆ, ਹਰ ਇੱਕ ਜ਼ਿਲ੍ਹੇ ਚੋਂ ਭਾਵੇਂ ਦਸ ਦਸ, ਪੰਦਰਾਂ ਪੰਦਰਾਂ ਅਧਿਆਪਕ ਤਿਆਰ ਹੋ ਜਾਓ, ਗੱਡੀਆਂ ਫੜ ਲਓ, ਜਾ ਕੇ ਕੇਜਰੀਵਾਲ ਦੀ ਕੋਠੀ ਨੂੰ ਘੇਰੋ ਜਾ ਕੇ ਉੱਥੇ, ਕਿਉਂਕਿ ਇਹ ਸਰਕਾਰ ਚੱਲਦੀ ਪਈ ਤਾਂ ਦਿੱਲੀ ਤੋਂ। ਕਿਉਂਕਿ ਇਹਨਾਂ ਨੇ, ਮੈਂ ਵਿਕਰਮ ਦੇਵ ਜੀ ਨੂੰ ਦੱਸਣਾ ਚਾਹੁੰਦਾ, ਇਹਨਾਂ ਨੇ ਇੱਕ ਐਮਓਯੂ ਸਾਈਨ ਕੀਤਾ ਸੀ ਜਦੋਂ ਨਵੀਂ ਨਵੀਂ ਸਰਕਾਰ ਬਣੀ ਸੀ। ਉਹ ਸੀ ਮੈਮੋਰੰਡਮ ਆਫ ਜਿਹੜਾ ਸੀ ਅੰਡਰਸਟੈਂਡਿੰਗ। ਉਹਦੇ 'ਚ ਇਹ ਕੀਤਾ ਗਿਆ ਸੀ ਵੀ ਜਿਹੜਾ ਵੀ ਕੰਮ ਹੋਊਗਾ, ਉਹ ਇੱਥੋਂ ਦੇ ਜਿਹੜੇ ਬਿਊਰੋਕਰੇਟ ਆਈ ਆਈਏਐਸ ਅਫਸਰ ਵਾ, ਉਹ ਉੱਥੋਂ ਦੇ ਨਾਲ ਸਾਂਠ-ਗਾਂਠ ਕਰਕੇ ਕੰਮ ਕਰਨਗੇ। ਔਰ ਉਦੋਂ ਤੋਂ ਇਹ ਜੋ ਵੀ ਫੈਸਲਾ ਹੁੰਦਾ ਵਾ, ਇੱਥੋਂ ਦਾ ਭੇਜਿਆ ਜਾਂਦਾ, ਪਹਿਲਾਂ ਦਿੱਲੀ ਭੇਜਿਆ ਜਾਂਦਾ। ਜੇ ਉੱਥੋਂ ਇਹ ਜਿਹੜੇ ਇਹਨਾਂ ਦੇ ਸੁਪਰੀਮੋ ਆ ਉਹਨੂੰ ਮਨਜ਼ੂਰ ਕਰਦੇ ਆ ਤੇ ਫੇਰ ਹੀ ਪੰਜਾਬ ਚ ਅਮਲ ਚ ਹੁੰਦਾ। ਸੋ ਜੜ੍ਹ ਫੜ ਲਓ ਹੁਣ, ਪੱਤਿਆਂ ਨੂੰ ਛੱਡ ਦਿਓ, ਜੜ੍ਹ ਫੜ ਲਓ, ਜੜ੍ਹ ਦਿੱਲੀ ਜੋ ਤੇ ਦਿੱਲੀ ਦੀ ਤਿਆਰੀ ਕਰ ਲਓ ਹੁਣ ਅਗਲੇ ਇਲੈਕਸ਼ਨ ਤੋਂ ਬਾਅਦ ਜੇ ਆਪਾਂ। ਔਰ ਮੈਂ ਤੁਹਾਨੂੰ ਸੌ ਪਰਸੈਂਟ ਯਕੀਨ ਦਵਾਨਾ ਵੀ ਦਿੱਲੀ ਪਹੁੰਚ ਇੱਕ ਵਾਰੀ, ਆਪਣੀ ਸੌ ਪਰਸੈਂਟ ਜਿੱਤ ਹੋਏਗੀ।
ਹੱਕ ਲੜਾਂਗੇ ਏਕੇ ਨਾਲ,
ਲੋੜ ਪਈ ਤਾਂ ਜੁੱਤੀ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਸੋ ਵੱਖ-ਵੱਖ ਜਥੇਬੰਦੀਆਂ।